ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਨਵਾਂ ਸਾਲ ਸ਼ੁਰੂ ਹੋਣ ਵਾਲਾ ਹੈ। ਨਵੇਂ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਵਿੱਚੋਂ, ਆਪਣੀ ਰਸੋਈ ਵਿੱਚੋਂ ਇਹ ਦੋ ਚੀਜ਼ਾਂ ਬਾਹਰ ਕੱਢ ਦਿਓ। ਇਹ ਦੋ ਚੀਜ਼ਾਂ ਆਪਣੇ ਘਰ ਵਿੱਚ ਨੈਗੇਟਿਵਿਟੀ ਲੈ ਕੇ ਆਉਂਦੀਆਂ ਨੇ, ਘਰ ਦੇ ਵਿੱਚ ਦੁੱਖ ਤਕਲੀਫ ਲੈ ਕੇ ਆਉਂਦੀਆਂ ਨੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਸਬਸਕ੍ਰਾਈਬ ਕਰ ਲਓ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਸੱਚੇ ਪਾਤਸ਼ਾਹ ਅੱਗੇ ਲਵਾ ਲਵੋ ਜੀ, ਤਾਂ ਜੋ ਆਪ ਉੱਤੇ ਤੇ ਆਪ ਦੇ ਘਰ ਪਰਿਵਾਰ ਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਵੇ। ਤੁਹਾਡਾ ਨਵਾਂ ਸਾਲ ਖੁਸ਼ੀਆਂ ਭਰਿਆ ਚੜ੍ਹੇ, ਤੁਹਾਡੇ ਘਰ ਕਿਸੇ ਵੀ ਚੀਜ਼ ਦੀ ਕਮੀ ਨਾ ਰਵੇ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਇਹ ਜਿਹੜੀਆਂ ਦੋ ਚੀਜ਼ਾਂ ਨੇ ਸਾਧ ਸੰਗਤ ਜੀ, ਜਾਣੇ ਅਣਜਾਣੇ ਦੇ ਵਿੱਚ ਆਪਣੇ ਨਾਲ ਹੀ ਰਹਿੰਦੀਆਂ ਨੇ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਦੋ ਚੀਜ਼ਾਂ ਆਪਣਾ ਕਿੰਨਾ ਨੁਕਸਾਨ ਕਰੀ ਜਾਂਦੀਆਂ ਹੈ, ਆਪਾਂ ਨੂੰ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵਧਣ ਦਿੰਦੀਆਂ। ਜੇਕਰ ਆਪਾਂ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਹੀ ਆਪਣੇ ਨਾਲ ਰਹਿੰਦੀਆਂ ਨੇ, ਸਦਾ ਹੀ ਇਹ ਆਪਣੇ ਨਾਲ ਰਹਿੰਦੀਆਂ ਨੇ। ਜੇਕਰ ਤੁਸੀਂ ਇਹ ਚੀਜ਼ਾਂ ਆਪਣੇ ਘਰ ਤੋਂ ਬਾਹਰ ਕੱਢ ਦੋਗੇ ਤਾਂ ਤੁਸੀਂ ਆਪਣੇ ਅੰਦਰ ਬਦਲਾਵ ਦੇਖੋਗੇ, ਆਪਣੇ ਘਰ ਵਿੱਚ ਤਰੱਕੀ ਵੀ ਦੇਖੋਗੇ। ਇਹ ਕਿਹੜੀਆਂ ਚੀਜ਼ਾਂ ਹੈ ਆਪਾਂ ਨੂੰ ਹੁਣ ਤੁਹਾਨੂੰ ਦੱਸਦੇ ਹਾਂ। ਪਹਿਲੀ ਚੀਜ਼ ਹੈ ਜੀ ਈਰਖਾ, ਜੈਲਿਸ, ਦੂਸਰਿਆਂ ਦੀ ਤਰੱਕੀ ਦੇਖ ਕੇ ਸੜਦੇ ਰਹਿਣਾ, ਮਨ ਵਿੱਚ ਦੂਸਰਿਆਂ ਦਾ ਵਿਰੋਧ ਕਰਦੇ ਰਹਿਣਾ, ਉਸ ਦੀਆਂ ਲੱਤਾਂ ਖਿੱਚਦੇ ਰਹਿਣਾ ਵੀ ਇਹ ਕਿਤੇ ਅੱਗੇ ਨਾ ਵੱਧ ਜਾਵੇ। ਜਦੋਂ ਆਪਾਂ ਕਿਸੇ ਦੂਸਰੇ ਦਾ ਮਾੜਾ ਸੋਚਦੇ ਹਾਂ, ਕਿਸੇ ਨੂੰ ਤਰੱਕੀ ਕਰਦੇ ਨੂੰ, ਅੱਗੇ ਵਧਦੇ ਨੂੰ ਦੇਖ ਕੇ ਜੈਲਿਸ ਕਰਦੇ ਹਾਂ, ਤਾਂ ਫਿਰ ਜਿਹੜਾ ਆਪਣਾ ਧਿਆਨ ਹੈ ਆਪਣੀ ਕਮਾਈ ਵਿੱਚ, ਆਪਣੇ ਕੰਮ ਵਿੱਚ, ਆਪਾਂ ਅੱਗੇ ਜ਼ਿੰਦਗੀ ਦੇ ਵਿੱਚ ਕੀ ਕਰਨਾ ਹੈ, ਕਿਵੇਂ ਆਪਾਂ ਜ਼ਿੰਦਗੀ 'ਚ ਅੱਗੇ ਵਧਣਾ ਹੈ, ਇਸ ਤੋਂ ਭਟਕ ਜਾਂਦਾ ਹੈ। ਆਪਣਾ ਸਾਰਾ ਹੀ ਧਿਆਨ ਉੱਧਰ ਹੀ ਲੱਗਿਆ ਰਹਿੰਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵੱਧ ਸਕਦੇ, ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਨਹੀਂ ਕਰ ਸਕਦੇ। ਤੁਹਾਨੂੰ ਇੱਕ ਸਮਝਾਉਣ ਦੇ ਲਈ ਇੱਕ ਛੋਟਾ ਜਿਹਾ ਇੱਕ ਇੱਕ ਐਗਜ਼ਾਮਪਲ ਸਮਝਾਉਂਦੇ ਹਾਂ। ਜਿੱਦਾਂ ਮਹਾਂਭਾਰਤ ਦੇ ਵਿੱਚ ਅਰਜੁਨ ਨੇ ਮੱਛਲੀ ਦੇ ਅੱਖ ਦਾ ਨਿਸ਼ਾਨਾ ਸਾਧ ਦਿੱਤਾ ਸੀ। ਬਹੁਤ ਵੱਡੇ ਹੋਰ ਵੀ ਮਹਾਰਥੀ ਉੱਥੇ ਸੀਗੇ, ਬਹੁਤ ਪਾਵਰਫੁੱਲ ਯੋਧਾ ਉੱਥੇ ਸੀਗੇ, ਅਰਜੁਨ ਤੋਂ ਵੀ ਜ਼ਿਆਦਾ ਪਾਵਰਫੁੱਲ ਉੱਥੇ ਯੋਧਾ ਉੱਥੇ ਸੀ, ਪਰ ਕਿਸੇ ਤੋਂ ਨਿਸ਼ਾਨਾ ਅੱਖ ਦਾ ਬੇਧਿਆ ਨਹੀਂ ਗਿਆ ਸੀ। ਸਿਰਫ ਅਰਜੁਨ ਨੇ ਹੀ ਉਹ ਨਿਸ਼ਾਨਾ ਬੇਧਿਆ ਸੀ। ਉਹ ਕਿਉਂ ਬੇਧਿਆ ਸੀ? ਜਦੋਂ ਉਸਨੂੰ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਵੀ ਮੇਰਾ ਧਿਆਨ ਸਿਰਫ ਔਰ ਸਿਰਫ ਅੱਖ ਦੇ ਨਿਸ਼ਾਨਾ ਬੇਧਨ 'ਤੇ ਸੀ। ਮੇਰੇ ਆਲੇ ਦੁਆਲੇ ਕੌਣ ਨੇ, ਆਲੇ ਦੁਆਲੇ ਮਾਹੌਲ ਦੇ ਬਾਰੇ ਮੈਂ ਸੋਚਣਾ ਬੰਦ ਕਰ ਦਿੱਤਾ ਸੀ। ਸਿਰਫ ਔਰ ਸਿਰਫ ਆਪਣਾ ਧਿਆਨ ਮੈਂ ਨਿਸ਼ਾਨੇ 'ਤੇ ਰੱਖਿਆ ਸੀ, ਇਸ ਕਰਕੇ ਮੈਂ ਇਹ ਨਿਸ਼ਾਨਾ ਭੇਦ ਸਕਿਆ ਹੈ। ਅਤੇ ਜਿੱਦਾਂ ਆਪਾਂ ਡਰਾਈਵਿੰਗ ਕਰਦੇ ਹਾਂ, ਆਪਾਂ ਜੇਕਰ ਸਾਰਾ ਧਿਆਨ ਆਪਣਾ ਫੋਕਸ ਅਗਲੇ ਰਾਸਤੇ 'ਤੇ ਰੱਖੀਏ ਤਾਂ ਆਪਾਂ ਕਦੇ ਵੀ ਨੁਕਸਾਨ ਨਹੀਂ ਖਾਂਦੇ, ਕਦੇ ਵੀ ਆਪਣੇ ਨਾਲ ਕੋਈ ਧੋਖਾ ਨਹੀਂ ਹੁੰਦਾ। ਜਦੋਂ ਵੀ ਕੋਈ ਐਕਸੀਡੈਂਟ ਹੁੰਦਾ, ਉਦੋਂ ਆਪਣੀ ਇਹੀ ਗਲਤੀ ਹੁੰਦੀ ਹੈ ਕਿ ਆਪਣਾ ਥੋੜ੍ਹਾ ਧਿਆਨ ਭਟਕ ਜਾਂਦਾ ਹੈ, ਇੱਧਰ ਉੱਧਰ ਹੋ ਜਾਂਦਾ ਹੈ ਅਤੇ ਫਿਰ ਆਪਾਂ ਨਾਲ ਉੱਥੇ ਅਣਹੋਣੀ ਹੋ ਜਾਂਦੀ ਹੈ। ਇਹੀ ਜ਼ਿੰਦਗੀ ਦਾ ਰਸਤਾ ਹੈ ਅੱਗੇ ਵਧਣ ਵਾਸਤੇ। ਜਦੋਂ ਆਪਾਂ ਦੂਸਰਿਆਂ ਵੱਲ ਸੋਚਦੇ ਰਹਿੰਦੇ ਹਾਂ, ਦੂਸਰਿਆਂ ਦੀਆਂ ਤਰੱਕੀਆਂ ਨੂੰ ਵੇਖ ਕੇ ਸੜਦੇ ਰਹਿੰਦੇ ਹਾਂ, ਤਾਂ ਆਪਾਂ ਆਪਣਾ ਮੋਟਿਵ ਭੁੱਲ ਜਾਂਦੇ, ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਵਧਣਾ, ਇਹ ਆਪਣਾ ਧਿਆਨ ਉੱਧਰੋਂ ਭਟਕ ਜਾਂਦਾ ਹੈ। ਜੋ ਆਪਾਂ ਕਰਦੇ ਹਾਂ, ਆਪਣਾ ਗੋਲ ਬਣਾ ਕੇ ਰੱਖੋ, ਆਪਣਾ ਕੰਮ ਨਾਲ ਮਤਲਬ ਰੱਖੋ। ਦੂਸਰਿਆਂ ਨੂੰ ਜੇ ਪਰਮਾਤਮਾ ਨੇ ਤਰੱਕੀ ਬਖਸ਼ੀ ਹੈ ਤਾਂ ਜੇਕਰ ਆਪਾਂ ਵੀ ਸੱਚੀ ਅਤੇ ਸੁੱਚੀ ਨੀਤ ਨਾਲ ਮਿਹਨਤ ਕਰਾਂਗੇ ਤਾਂ ਆਪਣੀ ਵੀ ਕਮਾਈ ਵਿੱਚ ਜ਼ਰੂਰ ਬਰਕਤ ਪਊਗੀ ਜੀ। ਦੂਸਰੀ ਗੱਲ ਹੈ ਜੀ ਆਲਸ। ਆਲਸ ਨੂੰ ਆਪਣੇ ਘਰੋਂ ਕੱਢ ਦੇਵੋ, ਅੰਮ੍ਰਿਤ ਵੇਲਾ ਸਾਂਭੋ, ਬਾਣੀ ਨਾਲ ਜੁੜੋ। ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਦਸ ਮਿੰਟ ਦਾ ਧਿਆਨ ਲਾਉਣਾ ਜ਼ਰੂਰ ਜ਼ਰੂਰ ਸ਼ੁਰੂ ਕਰੋ ਆਪਣੀ ਜ਼ਿੰਦਗੀ ਦੇ ਵਿੱਚ। ਜਦੋਂ ਤੁਸੀਂ ਬਾਣੀ ਪੜ੍ਹੋਗੇ ਅਤੇ ਧਿਆਨ ਲਾਓਗੇ ਨਾ, ਤੁਹਾਡਾ ਮਨ ਦਿਮਾਗ ਸ਼ਾਂਤ ਰਹਿਣਾ ਸ਼ੁਰੂ ਹੋ ਜਾਊਗਾ। ਫਿਰ ਆਪੇ ਹੀ ਤੁਹਾਨੂੰ ਪੋਜ਼ੀਟਿਵ ਗੱਲਾਂ ਸੁੱਝਣੀਆਂ ਲੱਗ ਜਾਣਗੀਆਂ, ਸੋਚ ਦੇ ਵਿੱਚ ਸੁਧਾਰ ਆਊਗਾ, ਆਪਣੇ ਘਰ ਵਿੱਚ ਆਪਣੇ ਬਦਲਾਅ ਵਿੱਚ, ਆਪਣੇ ਮਨ ਵਿੱਚ ਬਦਲਾਵ ਹੁੰਦੇ ਤੁਸੀਂ ਖੁਦ ਮਹਿਸੂਸ ਕਰੋਗੇ। ਤੁਸੀਂ ਕੁਛ ਕੁ ਹੀ ਦਿਨਾਂ ਵਿੱਚ ਆਪਣੇ ਆਪ ਨੂੰ ਬਹੁਤ ਹੀ ਬਿਹਤਰ ਮਹਿਸੂਸ ਕਰੋਗੇ, ਕਿਉਂਕਿ ਬਾਣੀ ਆਪਾਂ ਨੂੰ ਦੂਸਰਿਆਂ ਦੇ ਪ੍ਰਤੀ ਜੈਲਿਸ ਘਟਾਉਂਦੀ ਹੈ। ਇਹ ਆਪਣੇ ਮਨ ਵਿੱਚ ਦੂਸਰਿਆਂ ਦੇ ਲਈ ਈਰਖਾ ਨਹੀਂ ਆਉਣ ਦਿੰਦੀ। ਆਪਣਾ ਮਨ ਸ਼ਾਂਤ ਰਹਿੰਦਾ ਹੈ, ਆਪਣਾ ਮਨ ਆਪਣੇ ਕੰਮ ਵਿੱਚ ਕੰਮ ਕਰਨ ਨੂੰ ਮਨ ਕਰਦਾ ਹੈ, ਕੰਮ ਵਿੱਚ ਤਰੱਕੀ ਵੀ ਹੁੰਦੀ ਹੈ। ਜਦੋਂ ਆਪਾਂ ਕੋਈ ਵੀ ਕੰਨ ਕੰਮ ਮਨ ਚਿੱਤ ਲਾ ਕੇ ਆਪਣੇ ਘਰ ਨੂੰ, ਕਾਰੋਬਾਰ ਨੂੰ ਚਲਾਉਂਦੇ ਹਾਂ, ਤਾਂ ਉਹ ਕਾਰੋਬਾਰ ਦਿਨ ਦੂਣੀ ਰਾਤ ਚੌਗੁਣੀ ਚੜ੍ਹਦਾ ਹੈ। ਬਾਣੀ ਵਿੱਚ ਬਹੁਤ ਜ਼ਿਆਦਾ ਪੋਜੀਟਿਵਿਟੀ ਹੈ। ਬਾਣੀ ਆਪਣੇ ਅੰਦਰ ਨੂੰ ਵੀ ਸਾਫ਼ ਕਰਦੀ ਹੈ, ਆਪਣੇ ਘਰ ਨੂੰ ਵੀ ਸਾਫ਼ ਕਰਦੀ ਹੈ, ਆਪਣੇ ਕਾਰੋਬਾਰ ਕਾਰੋਬਾਰ ਵਿੱਚ ਬਰਕਤ ਵੀ ਬਹੁਤ ਜ਼ਿਆਦਾ ਪਾਉਂਦੀ ਹੈ। ਬਾਣੀ ਵਿੱਚ ਬਹੁਤ ਜ਼ਿਆਦਾ ਤਾਕਤ ਹੈ ਜੀ। ਆਪ ਵੀ ਜੁੜੋ, ਆਪਣੇ ਬੱਚਿਆਂ ਨੂੰ ਵੀ ਬਾਣੀ ਨਾਲ ਜੋੜੋ। ਤੁਸੀਂ ਸਿਰਫ ਇੱਕ ਮਹੀਨਾ ਜਨਵਰੀ ਜਨਵਰੀ ਦੇ ਮਹੀਨੇ ਦੇ ਵਿੱਚ ਇੱਕ ਮਹੀਨਾ ਜੇਕਰ ਤੁਸੀਂ ਪਾਠ ਨਾਲ ਹਜੇ ਨਹੀਂ ਜੁੜੇ ਤਾਂ ਇੱਕ ਮਹੀਨਾ ਪਾਠ ਕਰਕੇ ਵੇਖਿਓ, ਤੁਹਾਨੂੰ ਖੁਦ ਬਦਲਾਵ ਹੋਣ ਲੱਗ ਜਾਣਗੇ। ਤੁਸੀਂ ਇਹਨਾਂ ਬਦਲਾਵਾਂ ਨੂੰ ਬਹੁਤ ਵਧੀਆ ਮਹਿਸੂਸ ਕਰੋਗੇ, ਫਿਰ ਤੁਹਾਥੋਂ ਪਾਠ ਛੱਡਿਆ ਹੀ ਨਹੀਂ ਜਾਣਾ। ਆਪਣਾ ਧਿਆਨ ਲਾਉਣਾ ਸ਼ੁਰੂ ਕਰ ਦਿਓ। ਜਦੋਂ ਆਪਾਂ ਧਿਆਨ ਲਾਉਂਦੇ ਹਾਂ ਤਾਂ ਆਪਣਾ ਦਿਮਾਗ ਦੇ ਵਿੱਚ ਚੰਗੀਆਂ ਚੰਗੀਆਂ ਸੋਚਾਂ ਸ਼ੁਰੂ ਹੋ ਜਾਂਦੀਆਂ ਨੇ, ਅੱਗੇ ਵਧਣ ਦੇ ਆਪਣੇ ਆਪ ਹੀ ਰਾਸਤੇ ਬਦਲਣੇ ਵਧਣੇ ਸ਼ੁਰੂ ਹੋ ਜਾਂਦੇ ਨੇ। ਸਾਧ ਸੰਗਤ ਜੀ, ਆਪ ਵੀ ਜੁੜੋ, ਆਪਣੇ ਬੱਚਿਆਂ ਨੂੰ ਵੀ ਬਾਣੀ ਜੋੜੋ, ਆਪਣੀ ਜ਼ਿੰਦਗੀ ਸੁਧਾਰੋ। ਇਹ ਦੋ ਚੀਜ਼ਾਂ ਆਪਣੇ ਘਰ ਤੋਂ ਬਾਹਰ ਕੱਢ ਦਿਓ। ਇਹ ਬਸ ਆਪ ਜੀ ਤੱਕ ਇਹੀ ਸੁਨੇਹਾ ਸੀ ਕਿ ਆਪ ਦੀ ਜ਼ਿੰਦਗੀ ਸਵਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।